ਬਜਰੀ ਨਾਲ ਭਰਿਆ ਟਿੱਪਰ ਜੋ ਕਿ ਹਾਜੀਪੁਰ ਤੋਂ ਆ ਰਿਹਾ ਸੀ ਤੇ ਬਟਾਲਾ ਪਹੁੰਚਣਾ ਸੀ ਤੇ ਰਾਸਤੇ ਵਿੱਚ ਧਾਰੀਵਾਲ ਨਜ਼ਦੀਕ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅਗਲਾ ਟਾਇਰ ਫਟਣ ਕਾਰਨ ਸੰਤੁਲਨ ਖੋ ਜਾਣ ਕਾਰਨ ਸੜਕ ਤੇ ਹੀ ਪਲਟ ਗਿਆ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਟਿੱਪਰ ਡਰਾਈਵਰ ਹਰਪਾਲ ਸਿੰਘ ਨੂੰ ਮਾਮੂਲੀ ਸੱਟਾਂ ਲੱਗੀਆਂ। ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਦੇ ਹੋਏ ਜ਼ਖਮੀ ਡਰਾਈਵਰ ਨੂੰ ਮੈਡੀਕਲ ਟ੍ਰੀਟਮੈਂਟ ਮੌਕੇ ਤੇ ਹੀ ਦੇ ਦਿੱਤੀ।
ਮੈਂ ਸਾਡਾ ਪੈਂਡਾ ਕਿੰਨਾ ਕੁ ਹਾਜੀਪੁਰ ਤੋਂ ਉਹ ਬਟਾਲੇ ਜਾਣਾ।
ਕੋਈ ਪਤਾ ਇਲਾਕਾ ਜ਼ਮੀਨ ਦਾ
ਪੈਂਡਾ ਕਈ ਵਾਰੀ ਫਿਰੋਜ਼ਪੁਰ ਤੱਕ ਜਾਂਦੇ ਦਵਾਈ ਦੇਣ।
ਕੋਈ।
ਉਹ ਉਹ ਟਾਇਰ ਪਾਟ ਗਿਆ ਅਗਲਾ।
ਭਾਈ, ਕੀ ਨਾਂ ਜੀ ਆਪਣਾ?
ਹਰਪਾਲ ਸਿੰਘ।
ਟਰੱਕ ਪਲਟਿਆ, ਕਿਸ ਤਰ੍ਹਾਂ ਪਲਟਿਆ, ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ ਤੁਸੀਂ?
ਆਹ ਹਾਜੀਪੁਰ ਤੋਂ ਆਉਂਦਾ ਸੀ ਭਰ ਕੇ।
ਕਿਹੜੀ ਜਗ੍ਹਾ ਜਾਣਾ ਹੈ ਜੀ?
ਜਾਣਾ ਸੀ ਬਟਾਲੇ ਜਾਣਾ ਹੈ।
ਤੇ ਕਿਸ ਤਰ੍ਹਾਂ ਪਲਟ ਗਿਆ ਟਰੱਕ?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਲੱਗੇ ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ ਕੀ?
ਬਾਹਰ ਪੁਲਿਸ ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ।
ਜੋ ਭਗਵੰਤ ਮਾਨ ਦਾ ਉਪਰਾਲਾ ਹੈਗਾ ਕਿ ਸੁਰੱਖਿਆ ਫੋਰਸ ਜਿਹੜੀ ਆ ਰਾਹਗੀਰਾਂ ਦੀ, ਜੋ ਐਕਸੀਡੈਂਟ ਹੁੰਦਾ ਉਹ ਮਦਦ ਕਰੇਗੀ, ਕਿੱਦਾਂ ਦੇਖਦੇ ਹੋ?
ਹਾਂਜੀ, ਉਹਨਾਂ ਨੂੰ ਦਵਾਈ ਦਵਾਈ ਦਿੱਤੀ ਆ, ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ ਏਡ ਦਿੱਤੀ ਗਈ, ਮੈਡੀਸਨ ਲਗਾਈ ਗਈ ਤੁਹਾਡੀ?
ਹਾਂਜੀ ਹਾਂਜੀ।
ਹੁਣ ਭਾਈ, ਕੀ ਨਾਮ ਜੀ ਆਪਣਾ ਔਰ ਕਿਹੜੀ ਜਗ੍ਹਾ ਡਿਊਟੀ ਕਰਦੇ ਹੋ?
ਤੇ ਮੇਰਾ ਨਾਮ ਗੁਰਸੇਵਕ ਸਿੰਘ ਆ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ, ਟਰੱਕ ਪਲਟਿਆ, ਕਿਸ ਤਰ੍ਹਾਂ ਕੀ ਵਾਕਿਆ ਹੋਇਆ?
ਤੇ ਸਰ, ਅਸੀਂ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਦੇ ਸੀ ਨਾ, ਤੇ ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਨਾਲ।
ਹੋਰ।
India Crime News, जुल्म के खिलाफ जंग। आप देख रहे हैं India Crime News.